ਲਓ ਜੀ, ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਮਿਸਤਰੀ ਜਸਵੀਰ ਸਿੰਘ ਜੀ ਫਲੇੜੇ ਵਾਲੇ। ਇਹ ਬਣਾ ਰਹੇ ਨੇ ਅੱਜ ਇੱਕ ਨਵੀਂ ਚੀਜ਼ ਖਰਾਦ ਤੇ। ਬਾਈ, ਕੀ ਬਣਾ ਰਹੇ ਹੋ ਮਿਸਤਰੀ ਜੀ?
ਇਹ ਘੋਟਣਾ ਬਣਾਉਣਾ ਬਾਈ।
ਘੋਟਣਾ, ਆਮ ਘੋਟਣਾ ਕਿ ਇਹ ਬਾਈ ਕੋਈ ਹੋਰ ਕੰਮ ਵਾਲਾ ਹੈ?
ਨਾ ਨਾ, ਹੋਰ ਕੰਮ ਹੈ, ਰਗੜਨ ਵਾਲਾ ਬਾਈ, ਰਗੜ ਰਗੜਾ ਲਾਉਣ ਵਾਲਾ ਰਗੜਾ।
ਅੱਛਾ, ਰਗੜਾ ਜਿਹੜਾ ਨਿਹੰਗ ਸਿੰਘ ਵਰਤਦੇ ਨੇ। ਅੱਛਾ, ਨਿਹੰਗ ਸਿੰਘ ਵਰਤਦੇ ਨੇ ਜਾਂ ਸਰਦਾਈ ਬਣਾਉਣ ਵਾਲੇ ਵਰਤਦੇ ਨੇ। ਲਓ ਜੀ, ਫਿਰ ਚਲਾ ਦਿਓ ਮਿਸਤਰੀ ਜੀ। ਅੱਛਾ ਮਿਸਤਰੀ ਜੀ, ਫਿਰ ਇਹ ਤੁਸੀਂ ਆਰਡਰ ਤੇ ਤਿਆਰ ਕਰਕੇ ਦਿੰਦੇ ਹੋ ਕਿ ਇਹ ਕੀ ਗੱਲਬਾਤ ਹੈ?
ਆਰਡਰ ਤੇ ਨੇ ਜੀ ਇਹ।
ਆਰਡਰ ਤੇ ਨੇ। ਕਿ ਇਹ ਕਿੰਨੇ ਪੈਸਿਆਂ ਦਾ ਬਣਦਾ ਜੀ?
ਇਹ ਪੰਦਰਾਂ ਸੌ ਰੁਪਏ ਦਿੰਦੇ ਆਪਾਂ।
ਪੰਦਰਾਂ ਸੌ ਦਾ?
ਹਾਂਜੀ।
ਪੰਦਰਾਂ ਸੌ ਦਾ। ਲੱਕੜ ਵੀ ਤੁਹਾਡੀ ਬਾਈ?
ਲੱਕੜ ਵੀ ਸਾਡੀ।
ਲੱਕੜ ਵੀ ਮਿਸਤਰੀ ਦੀ। ਨਿੰਮ ਦਾ ਬਾਈ ਇਹ?
ਨਿੰਮ ਦਾ ਜੀ।
ਨਿੰਮ ਦਾ ਬਾਈ। ਜੇ ਕਿਸੇ ਨੇ ਸਰਦਾਈ ਰਗੜਨ ਵਾਸਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ, ਪਿੰਡ ਵੀਰ ਪਿੰਡ Birokewale ਕਲਾਂ, ਮਿਸਤਰੀ ਜਸਵੀਰ ਸਿੰਘ ਜੀ ਫਲੇੜੇ ਵਾਲੇ ਆਪ ਬਣਾਉਂਦੇ ਨੇ ਬਾਈ।
ਰੁਪਏ ਦਿੰਦੇ ਨੇ ਜੀ।
ਖਰਾਦ ਲਾਈ ਹੋਈ ਹੈ, ਸਾਰਾ ਕੰਮ ਆਪ ਕਰਕੇ, ਜਿਹੋ ਜਿਹਾ ਵੀ ਮਰਜ਼ੀ ਤਿਆਰ ਕਰਾਉਣਾ ਉਹੋ ਜਿਹਾ ਮਿਸਤਰੀ ਤਿਆਰ ਕਰਕੇ ਦੇ ਦੂਗਾ। ਧੰਨਵਾਦ ਬਾਈ ਸਭ ਦਾ, ਧੰਨਵਾਦ।